ਉਦੋਂ ਪੈਨੇ ਫਿਰ ਉਹ ਰਾਣੀ ਤੋਂ ਕਿਤੇ ਧੋਖੇ ਨਾਲ ਹੱਡੀ ਬੰਦੇ ਦੀ ਹੱਡੀ ਚ ਡਿੱਗੀ ਕੋੜੇ ਦੀ ਹੱਡੀ ਜਿਹੜੇ ਕੋਈ ਵਿਦਮਾਨ ਨੇ ਨਾ ਪੁਰਾਣੇ ਜਿਹੜੇ ਤੋਂ ਮਰਜੀ ਵੀਡੀਓ ਕਰਕੇ ਪੁੱਛ ਲਿਓ ਇੱਕ ਹੱਡੀ ਕੋੜੇ ਦੀ ਆ ਬੰਦੇ ਚ ਅੱਛਾ ਉਹ ਪਈ ਤਾਂ ਹੱਡੀ ਡਿੱਗੀ ਉਹ ਜਦੋਂ ਮਾਰਿਆ ਉਹਨੇ ਸਿੱਟਾ ਨਾ ਤਾਂ ਪੰਡਤ ਬੈਠਾ ਹੋਗਾ ਨਾ ਕੋੜਾ ਕਹਿੰਦਾ ਹਾਂ ਬੜੇ ਸੁੱਤੇ ਸੀ ਕਹਿੰਦਾ ਸੁੱਤੇ ਤਾਂ ਮੈਂ ਵੀ ਤਖਾਸਾ ਜੈ ਸੌਂਗਾ ਸੀ ਪਰ ਕਹਿੰਦਾ ਪੰਡਤ ਆ ਫੜ ਫੁੱਲ ਸਾਵਾਂ ਬਿਕਰਵਾ ਜੀਤਾ ਜਦੋਂ ਮਰਜੀ ਆ ਜੀ ਮੇਰੇ ਘਰੇ ਕਹਿੰਦਾ ਫਿਰ ਉਹਦੇ ਨਾਲ ਕਿਹਾ ਤਾਂ ਕਹਿੰਦਾ ਤੇਰਾ ਦਿਲ ਖੁਸ਼ ਕਰਨਾ ਦੀ ਤੈਨੂੰ ਕਿ ਯਕੀਨ ਆਦਾ ਵੀ ਬਿਕਰਵਾ ਜੀਤ ਹੈਗਾ ਕਿ ਨਾ ਹੈਗਾ ਤੇ ਕਹਿੰਦਾ ਉਹ ਪੰਡਤ ਦੇ ਇੱਕ ਫੁੱਲ ਖਾਤਰ ਉਹਨੇ ਹੱਥ ਪੈਰ ਵੜਾ ਕੇ ਗੰਦੇ ਨਾਲੇ 'ਚ ਪਿਆ ਰਿਹਾ ਕਹਿੰਦਾ ਜੇ ਤਾਂ ਉਹ ਹਜਾ ਰਾਜਾ ਬਣ ਜਾਏਗਾ ਤਾਂ ਤੁਹਾਡੇ ਤੇ ਚੰਨ ਤੜੀ ਨਹੀਂ ਨਹੀਂ ਧਰੀ ਨੋ ਪਹਿਲੇ ਪਾਵਾ ਦਾ ਜਵਾਬ ਆ ਇਹ ਹੁਣ ਦੂਜੇ ਪਾਵਾ ਦਾ ਸੁਣ ਲੈ ਦੂਜਾ ਪਾਵਾ ਬੋਲਦਾ ਉਹਨੂੰ ਕਹਿੰਦਾ ਜੇ ਸਾਡੇ ਤੇ ਪੈਰ ਧਰੇਗਾ ਤੇਰੇ ਕੋਲ ਚੱਲ ਜੂ ਕਹਿੰਦਾ ਕਿ ਜਾਨਵਾਰਾਂ ਖਾਤਰ ਹਾਂਸ ਦਾ ਕਾਲ ਕਟਾਇਤੀ ਰਾਜੇ ਬਿਕਰਮਾ ਜੀਤ ਨੇ ਪਾਪਾ ਬੋਲਦਾ ਉਹਨੂੰ ਰਾਜੇ ਨੂੰ ਕਹਿੰਦਾ ਜਿੱਤ ਉਹਦੇ ਵਰਗਾ ਬਣ ਜਾਏਗਾ ਕਹਿੰਦਾ ਕੀ ਕਰਿਆ ਉਹਨੇ ਕਹਿੰਦਾ ਸੁਣ ਲੈ ਕਹਿੰਦਾ ਕਹਾਂਸਾਂ ਤੇ ਕਾਲ ਪੈ ਗਿਆ ਸੀ ਸਰੋਵਰ ਸੁੱਕ ਗਏ ਮੂਤੀ ਮੈਨੂੰ ਹੜ ਗਏ ਹਾਂਸ ਕਿਤੇ ਬਾਤ ਤੇ ਮੂਤੀ ਚੁਗਦਾ ਹੁੰਦਾ ਉਹ ਕਹਿੰਦਾ ਫੇਰ ਹਾਂ ਕਹਿੰਦਾ ਫੇਰ ਆ ਬਿਕਰਮਾ ਜੀਤ ਰਾਜੇ ਦੇ ਮਹਿਲਾਂ ਛੱਡ ਕੇ ਭੁੱਖੇ ਮਰਦੇ ਹੋਣ ਕਹਿੰਦਾ ਬਿਕਰਮਾ ਜੀ ਤੋਂ ਉਹਨਾਂ ਨੂੰ ਸਵਾ ਮਹੀਨਾ ਮੋਤੀ ਚ ਗਾਉਂਦਾ ਰਿਹਾ ਹਾਂ ਸਾਨੂੰ ਜਾਉਂਦਾ ਰਿਹਾ ਉਦੋਂ ਬਾਅਦ ਕਹਿੰਦਾ ਫੇਰਾ ਕਹਿੰਦਾ ਭਾਈ ਉਹਨੇ ਆਖਿਆ ਵੀ ਜੀ ਸਰੋਵਰ ਭਰ ਕੇ ਹੋਣਗੇ بارش ਪੈ ਗਈ ਹੂ ਵੀ ਅਸੀਂ ਆਪਦੇ ਬਤਨਾਂ ਨੂੰ ਮੋੜਨੇ ਕਹਿੰਦਾ ਬਿਕਰਮਾ ਜੀ ਨੇ ਕਿਹਾ ਤੀ ਮੇਰਾ ਜਸਨਾ ਗਾਇਓ ਕਹਿੰਦਾ ਜਿਹਦਾ ਖਾਈਏ ਫਿਰ ਉਹਦਾ ਗਾਈ ਜੀ ਜਿਹਦਾ ਖਾਂਦਾ ਉਹਦਾ ਜਸ ਗਾਉਣਾ ਪੈਂਦਾ ਤੇ ਆਪਾਂ ਕੁੱਤੇ ਦੇ ਵੀ ਰੱਸੀ ਪਾ ਲਾ ਉਹ ਵੀ ਰਾਖੀ ਦਊਗਾ ਜਦੋਂ ਰੋਟੀ ਪਾਵਾਂਗੇ ਉਹ ਕਹਿੰਦਾ ਜਿਹਦਾ ਖਾਈ ਉਹਦਾ ਜਸ ਗਾਈਏ ਫਿਰ ਕਹਿੰਦਾ ਭਾਈ ਹੰਸ ਉੱਡੇ ਜਾਂਦੇ ਨੇ ਮੈਂ ਕਰਦੇ ਜਾਂਦੇ ਨੇ ਧੰਨ ਬਕਰਵਾ ਜੀਤ ਜੀ ਨੇ ਸਾਡਾ ਕਾਲ ਕਟਾਇਆ ਇੱਕ ਰਾਜਾ ਮੰਨ ਕੇ ਚੱਲ ਸਵਾ ਮਨ ਸੋਣਾ ਪੁੰਨ ਕਰਕੇ ਰੋਟੀ ਖਾਂਦਾ ਹੁੰਦਾ ਉਹਨੇ ਆਖਿਆ ਵੀ ਜਰਾ ਆਪ ਸਵਾ ਮਨ ਸੋਣਾ ਪੁੰਨ ਕਰਕੇ ਰੋਟੀ ਖਾਣਾ ਜਸਤਾ ਕੋਈ ਆਪਣਾ ਨਹੀਂ ਖਾਂਦਾ ਇਹ ਕਿੱਡਾ ਪੁੱਤ ਧਰਮੀ ਰਾਜਾ ਜਿਹੜਾ ਜਾਨਵਰ ਵੀ ਦਸਗਾਈ ਜਾਂਦੇ ਨੇ ਉਹਨੇ ਆਪਣੇ ਸੰਦਕਿਆਂ ਨੂੰ ਕਹਿਆ ਵੀ ਜਾੜ ਚੱਕ ਲੋ ਨਾ ਜਾੜ ਚੱਕ ਲੋ ਵੀ ਚੱਕ ਲਿਆ ਕਹਿੰਦਾ ਜਾੜ ਚੱਕ ਲੋ ਸਾਰੇ ਜਿੰਨੇ ਵੀ ਮਨ ਹੰਸ ਨੇ ਸਾਰੇ ਫੋਲੋ ਜਾ ਛੱਡ ਛੱਡ ਆ ਪਾ ਫਾ ਲੈ ਭਾਈ ਕਹਿੰਦਾ ਕਰ ਜੀ ਤੁਹਾਡਾ ਰਾਜਾ ਡਾ ਧਰਮਿਆ ਸੰਨ ਵਕਸ ਛਡਾ ਲੈ ਤੁਨ ਉਹ ਕਹਿੰਦਾ ਜੀ ਉਹਨੂੰ ਕੋਈ ਪਤਾ ਲੱਗੂ ਵੀ ਹੰਸ ਫੜੇ ਗਟੇ ਕਹਿੰਦਾ ਜਰਾ ਇੱਕ ਹੰਸ ਛੜਤਾ ਕਹਿੰਦਾ ਇੱਥੇ ਮੁੰਡ ਕਹੀਂ ਤੇ ਰੇ ਬਣਾਣੀ ਉਹਨੂੰ ਮੈਂ ਛੜਦਾ ਕਹਿੰਦਾ ਚੰਗਾ ਜੀ ਹੰਸ ਛੜਤਾ ਉਹਨਾਂ ਨੇ ਭਾਈ ਛੱਡ ਕੇ ਹੰਸ ਨੂੰ ਕਹਿੰਦਾ ਭਾਈ ਇੱਥੇ ਮੁੜ ਕੇ ਆਉਣਾ ਕਿਤੇ ਹੋਰ ਨਾ ਵਗ ਜੀ ਕਹਿੰਦਾ ਨਾ ਜੀ ਮੈਂ ਨਹੀਂ ਜਾਂਦਾ ਹੋਰ ਕਿਤੇ ਆ ਗਿਆ ਭਾਈ ਆ ਕੇ ਜਦੋਂ ਉਹ ਬਹਿ ਗਿਆ ਉਹ ਕਹਿੰਦਾ ਭਾਈ ਤੇਰੇ ਨਾਲ ਦੇ ਬਾਗੇ ਸਾਰੇ ਕਿ ਤੇਰੇ ਨਾਲ ਦੇ ਬਾਗੇ ਉਹ ਕਹਿੰਦਾ ਜੀ ਮੇਰੇ ਨਾਲ ਦੇ ਤਾਂ ਬਾਗੇ ਮੋਨਾਂ ਚ ਆਇਆ ਆਂ ਵਿਆਹ ਕਰ ਕਿਆ ਗੱਲ ਹੈ ਉਹ ਕਹਿੰਦਾ ਭਾਈ ਫਿਰ ਚਾਲ ਕਹਿੰਦਾ ਉੱਥੇ ਨੂੰ ਮੈਂ ਆਉਣਾ ਸੜਾਉਣਾ ਤੈਨੂੰ ਸੜਾ ਕੇ ਨੂੰ ਕਹਿੰਦਾ ਸੋਨੂੰ ਮੈਂ ਆਖ ਤਾ ਨਾ ਮੇਰਾ ਜਸ ਨਾ ਗਾਇਓ ਕਹਿੰਦਾ ਤੁਸੀਂ ਕਉਂ ਗਾਇਆ ਜਸ ਮੇਰਾ ਕਹਿੰਦਾ ਜੀ ਇਹ ਸਾਥੋ ਦਾ ਗਾਇਆ ਗਿਆ ਫਿਰ ਕਹਿੰਦਾ ਚੱਲ ਫਿਰ ਉੱਥੇ ਨੂੰ ਮੈਂ ਹੁਣਾ ਮੇਕਰ ਮਾ ਜੀਤ ਨੇ ਆ ਕੇ ਪਤਾ ਲੇਤਾ ਵੀ ਇਹ ਸਵਾ ਵਣ ਸਿਉਣਾ ਕਿੱਥੋਂ ਲਿਆਉਂਦਾ ਰੋਜ ਪੁੰਨ ਕਰਨ ਖਾਤਰ ਉਹ ਕਿੱਥੋਂ ਨਾ ਦੀ ਇੱਕ ਸਾਧ ਬੈਠਾ ਦੀ ਰੂਹੀ ਚ ਉਹ ਬੰਦਾ ਖਾਂਦਾ ਦੀ ਰੋਜ ਦਾ ਉਸੇ ਬੋਟੀ ਤੋਂ ਸਰਜੀਤ ਕਰ ਦਿੰਦਾ ਤੇ ਅਗਲੇ ਨੂੰ ਉਹ ਵਾਰ ਰਾਜਾ ਜਾਂਦਾ ਤੇਰੇ ਦੇ ਕੜਾਹੇ ਜਮਾਰਦਾ ਸਾਰਾ ਔਰ ਇੱਚ ਜਾਂਦਾ ਉਹਨੂੰ ਸਾਥ ਖਾ ਲੈਂਦਾ ਬਾਕੀ ਬੋਟੀ ਰੱਖ ਲੈਂਦਾ ਤੇ ਸਰੀਤ ਕਰਕੇ ਉਹਨੂੰ ਡੰਡਾ ਚੂੜੀ ਝਾੜ ਦਿੰਦਾ ਉਹ ਸਵਾ ਮਨ ਸੌਣਾ ਟਿਕ ਪੈਂਦਾ ਚੱਲੀ ਗਿਆ ਕੰਮ ਉਹਨੇ ਕੀ ਕਰਿਆ ਭਾਈ ਨਾਈ ਕੋਲੇ ਵਗ ਗਿਆ ਨਾਈ ਨੂੰ ਕਹਿੰਦਾ ਵੀ ਐਂ ਕਰ ਆ ਐਨੇ ਵਜੇ ਆਪ ਤੇ ਉਸਤਰੇ ਪਲੇਟ ਲੈ ਕੇ ਮੇਰੇ ਕੋਲੇ ਪਹੁੰਚੀ ਕਹਿੰਦਾ ਚੰਗਾ ਜੀ ਉਧਰੋਂ ਜਿਹੜੀ ਮਾਲਣਤੀ ਜਿਹੜੀ ਮਾਲਣ ਸੀਗੀ ਉਹਨੂੰ ਕਹਿੰਦਾ ਭਾਈ ਐਂ ਕਰ ਕੁੰਡੇ ਕੋਟੇ ਲਿਆ ਦੋ ਕਹਿੰਦੇ ਚੰਗਾ ਉਹਨੇ ਪੁੰਡੇ ਕੋਟੇ ਲਿਆਂਦੇ ਭਈ ਉਂਡੇ ਕੋਟੇ ਲਿਆ ਕੇ ਕਹਿੰਦਾ ਚੱਕ ਮੋਰਾ ਜਿੰਨੇ ਵੀ ਸਬਜ਼ੀ ਚ ਮਸਾਲੇ ਪੈਂਦੇ ਨੇ ਸਾਰੇ ਲਿਆ ਨੂਨ ਮਿਰਚ ਮਸਾਲੇ ਸਭ ਲਿਆ ਲਿਆਂਦੇ ਕਹਿੰਦਾ ਲੈ ਹੁਣ ਤੂੰ ਪੈ ਜਾ ਜਦੋਂ ਤਮੈ ਤੈਨੂੰ ਅੱਖੋਂ ਦੁਟਖਣੀ ਉਹ ਜਾਂਦਾ ਸੀ ਪਹਿਰ ਰਾਤੋ ਰਾਜਾ ਡੰਡਾ ਝੂੜੀ ਚੜਾਉਂਦਾ ਜਿਹੜਾ ਸਬਾ ਮਨ ਸੋਣਾ ਪੁੰਨ ਕਰਦਾ ਸੀ ਉਹਨੇ ਭਈ ਨਾਈ ਨੂੰ ਕਹਦਾ ਵੀ ਐ ਕਰ ਸਾਰੇ ਸਰੀਰ ਤੇ ਮੇਰੇ ਪਸਲਾ ਦੀ ਬਿਕਰਮਾ ਜੀ ਕਹਿੰਦਾ ਉਹ ਕਹਿੰਦਾ ਜੇ ਪਾਸ ਕੌ ਲਵਾਉਣਾ ਕਹਿੰਦਾ ਤੈ ਕਿੰਨਾਂ ਲਾ ਦੇ ਉਹਨੇ ਲਾਤੇ ਜਿਹੜਾ ਹੁਣ ਮਸਾਲੇ ਰਗੜੇ ਪਏ ਤੇ ਕੁੰਡੇ ਭਰੇ ਪੂੜੀ ਨੂੰ ਕਹਿੰਦਾ ਵੀ ਲੈ ਉੱਠ ਘੜ ਹੁਣ ਮੇਰੇ ਸਾਰੇ ਪਿੰਡੇ ਤੇ ਮਲਦੇ ਮਲਤੇ ਉਹ ਤਾਂ ਹੋਰ ਆਵਾਗਾ ਰਾਜਾ ਬਕਰਮਜੀਤ ਪਹਿਲੀ ਜਾ ਕੇ ਵਿੱਚ ਮਰੀ ਸੌਲ ਦੇ ਕੜਾਹੇ ਦੇ ਉਹ ਅੱਗੇ ਤਾਂ ਉਹ ਜਾਂਦਾ ਦੀ ਫਿਕਲਾ ਮੀਟ ਖਾਂਦਾ ਦੀ ਹੁਣ ਨੂਨ ਮਿਰਚ ਲੱਗਿਆ ਹਾ ਕਰਾਰਾ ਉਹ ਕਹਿੰਦਾ ਵੀ ਹਾ ਨਾੜਨ ਯਾਰ ਆਇਆ ਇੱਕ ਬੂਟੀ ਪਰਾਂ ਕੱਢਦੇ ਨੇ ਉਹਦੇ ਤਾਂ ਮੀਂਹ ਜਲਦਾ ਸੱਟਾ ਮਾਰਿਆ ਬਕਰਮਜੀਤ ਬੈਠਾ ਹੋ ਗਿਆ ਕਹਿੰਦਾ ਅੱਜ ਬੜਾ ਸਵਾਦ ਬਣਿਆ ਰਾਜਾ ਐਂ ਦੱਸ ਕੀ ਮੰਗਦਾ ਮੰਗ ਕਹਿੰਦਾ ਜੀ ਵਾਚਨ ਦੇ ਦਿਓ ਕਹਿੰਦਾ ਵਾਚਨ ਤਾਂ ਫਿਰ ਇੱਕ ਦੋ ਤਿੰਨ ਵਾਚਨ ਜਿਹੜਾ ਮਰਜ਼ੀ ਮੰਗ ਲੈ ਮੰਗੀ ਉਹ ਜਿਹੜਾ ਮੇਰੇ ਕੋਲੇ ਹੋਵੇ ਕਹਿੰਦਾ ਜੀ ਮੈਨੂੰ ਤਾਂ ਫਿਰ ਰੋਜ਼ ਨਹੀਂ ਮੇਥੋਂ ਪਿੰਡਾਂ ਦਾ ਫੁੱਕਾ ਜਾਂਦਾ ਡੰਡਾ ਝੂੜੀ ਦੇ ਦਿਓ ਮੈਂ ਜਿਹੜਾ ਝਾੜਦਾ ਹੁੰਦਾ ਉਹ ਉਹ ਕਹਿੰਦਾ ਪਾਈਏ ਤੇ ਸਿਰ ਤੇ ਤਾਂ ਮੈਂ ਸਾਰੀ ਉਮਰ ਰੋਟੀ ਖਾਣੀ ਤੀ ਪਰ ਤਾਂ ਹੁਣ ਮੰਗ ਲੈ ਲੈ ਜਾ ਉਹਨੇ ਡੰਡਾ ਝੂੜੀ ਫੜਾਤੀ ਹੁਣ ਉਧਰੋਂ ਰਾਜਾ ਜਾਂਦਾ ਭੱਜਿਆ ਉਹ ਕਹਿੰਦਾ ਸਾੜਨਾ ਮਾਰੀ ਕਹਿੰਦਾ ਕਿਉਂ ਕਹਿੰਦਾ ਲੈ ਗਾ ਲੁੱਟ ਕੇ ਹੋਰ ਹੀ ਕੋਈ ਪਰ ਮੁਰਜਾ ਕਹਿੰਦਾ ਵਾਪਸ ਮੈਂ ਤਾਂ ਸਰਜੀਤ ਵੀ ਨਹੀਂ ਹੋਣਾ ਉਹ ਡੰਡਾ ਝੂੜੀ ਬਣਾ ਹੂੰ ਤੂੰ ਇਹਦੇ ਸਾੜਨਾ ਮਾਰੀ ਉਹ ਪਈ ਵਾਲਾ ਮੁੜਿਆ ਹੂੰ ਜਿਹੜਾ ਘਰੇ ਦੀ ਪਾਈ ਤੇ ਸਿਰ ਸੋਣਾ ਪੰਨੋ ਕਰਕੇ ਰੋਟੀ ਖਾ ਲਈ ਮਾਰੇ ਰਾਜਾ ਭੁੱਖਾ ਦੂਜੇ ਤੀਜੇ ਦਿਨ ਪਈ ਉਹੀ ਬਿਕਰ ਮਾਂਜੀਤ ਬਦਲ ਕੇ ਦੇ ਬਣ ਕੇ ਪਾਂਡਾ ਦਾ ਭਾਗਾ ਕਹਿੰਦਾ ਵੀ ਹੱਥ ਦਿਖਾਉ ਹੱਥ ਹੂੰ ਰਾਜੇ ਨੂੰ ਐ ਵੀ ਕੀ ਗੱਲ ਕੁਰਾਹ ਪਾ ਜੇ ਕਹਿੰਦਾ ਜੀ ਮੇਰਾ ਹੱਥ ਦੇਖ ਜੋ ਪੰਡਾ ਤਾ ਕਹਿੰਦਾ ਤੇਰਾ ਹੱਥ ਦੇਖ ਜਾਣਾ ਭਈ ਹੁਣ ਪਤਾ ਤਾਂ ਹੈਗੀ ਤੈਨੂੰ ਬਿਕਰਮਾ ਜੀ ਤਨੂੰ ਬੇ ਇਥੋਂ ਲਿਆਂਦਾ ਸਾਂ ਇਹ ਕਹਿੰਦਾ ਰਾਜਾ ਨੇ ਇੱਕ ਗੱਲ ਕਹਾਂ ਕਹਿੰਦਾ ਹਾਂ ਕਹ ਕਹਿੰਦਾ ਸਾਰੇ ਨੂੰ ਪਰਾਂ ਕਰ ਦੇ ਪਰਾਂ ਕਰਤੇ ਕਹਿੰਦਾ ਤੂੰ ਸਵਾ ਮਣ ਸੋਨਾ ਪੁੰਨ ਕਰਕੇ ਰੋਟੀ ਖਾਂਦਾ ਜੀ ਕਹਿੰਦਾ ਹਾਂ ਕਹਿੰਦਾ ਹੁਣ ਦੋ ਦਿਨ ਹੋ ਗਏ ਫਾਦੇ ਨਹੀਂ ਕਹਿੰਦਾ ਨਾ ਜੀ ਕਹਿੰਦਾ ਸੋਨਾ ਕਿੱਥੋਂ ਲਾਂਦਾ ਸੀ ਕਹਿੰਦਾ ਜੀ ਕਿਤੋਂ ਨਹੀਂ ਸੀ ਪਹਿਲਾਂ ਤਾਂ ਐਂ ਕਹਤਾ ਕਹਿੰਦਾ ਐਂ ਦੱਸ ਤੂੰ ਸਵਾ ਮਣ ਸੋਨਾ ਪੁੰਨ ਕਰਦਾ ਰਿਹਾ ਕਿੱਧੋਂ ਦਾ ਕਿੱਥੋਂ ਰਿਹਾ ਕੰਨਾ ਜੀ ਮੈਂ ਤਾਂ ਕਹਤਾ ਸਾਹ ਤੋਂ ਡੰਡਾ ਝੂਲੀ ਚੜਾਉਣਾ ਹੁੰਦਾ। ਕੰਨਾ ਜੇ ਤੈਨੂੰ ਡੰਡਾ ਝੂਲੀ ਮੈਂ ਇੱਥੇ ਦੇ ਦਿਆਂ। ਮੰਨੇ ਵੀ ਕਰਵਾ ਜਿਤ ਰਾਜੇ ਨੂੰ। ਕੰਨਾ ਹਾਂ ਫੇਰ ਮੰਨ ਜੂ। ਕੰਨਾ ਫੇਰ ਛੜਦੇ ਪਣ ਸੀ। ਕੰਨਾ ਕਿਉਂ ਕੰਨਾ 사ਵਾ ਬੇਕਰਮਾ ਜੀ ਦਾ ਚੱਕ ਡੰਡਾ ਝੂਲਾ। ਤੇ ਤਾਂ ਕਿਦਨੇ ਪਿੰਡਾ ਰੋਜ਼ ਪਿੰਡਾ ਫੂਕਦਾ ਸੀ। ਮੈਂ ਇੱਕ ਦਿਨੀ ਪਾਸ ਲਾ ਕੇ ਪਿੰਡਾ ਫੁੱਕੇ। ਆ ਚੱਕ ਕੰਨਾ ਡੰਡਾ ਝੂਲੀ। ਉਹ ਫੇਰ ਆਇਓ ਜਵਾਬ ਦਿੰਦਾ ਦੂਜਾ ਪਾਵਾਂ। ਕੰਨਾ ਬੇਕਰਮਾ ਜੀ ਤੇਹਾ ਜਰਾ ਰਾਜਾ ਸੀ। ਇੱਕ ਹਾਂਸਾਂ ਨੂੰ ਸੜਾਉਣ ਖਾਤਰ ਆ। ਪਾਛਲਵਾ ਕੇ ਕੜਾਹੇ ਚ ਉਬਲੇਗਾ ਤੀ ਜੇ ਤੱਕ ਕਹਿੰਦਾ ਤੂੰ ਉਬਲ ਜਾਏਗਾ ਤਾਂ ਤੁਹਾਡੇ ਤੇ ਚਰਨ ਤਨੀ ਨਹੀਂ ਤਰੀਣਾ ਉਹ ਕਹਿੰਦਾ ਵੀ ਠੀਕ ਹੈ ਫਿਰ ਤੀਜਾ ਚ ਬਹੁਤ ਜਵਾਬ ਦਿੰਦਾ ਵਿਕਰਮਾਂ ਜੀ ਤਾਕਤ ਦਾਂ ਕਹਿੰਦਾ ਵਿਕਰਮਾਂ ਜੀ ਤਰਾਜ ਆ ਜਾਂਦੀ ਇੱਕ ਸਮਾਂ ਪੈ ਗਿਆ ਕਹਿੰਦਾ ਪਸ਼ੂ ਪੰਛੀ ਹਰੇਕ ਕੀਤੇ ਸਮਾਂ ਆਉਂਦਾ ਕਹਿੰਦਾ ਸਾਰਿਆਂ ਤੇਹੀ ਜੀ ਭੀੜ ਪਈ ਖਾਣਾ ਦਾਣਾ ਕੁਛ ਵੀ ਨਾ ਮਿਲਿਆ ਬਰਨ আউট ਡਾਉਣ ਲੱਗ ਗਿਆ ਵਿਕਰਮਾਂਜੀਤ ਰਾਜੇ ਦੇ ਕਹਿੰਦਾ ਇੱਕ ਖੰਨ ਚਾਨਾ ਤੀ ਬਸ ਖਜ਼ਾਨਾ ਇੱਕ ਵੀ ਵਿਕਰਮਾਂਜੀਤ ਕੋਲੇ ਜਦ ਵਿਕਰਮਾਂਜੀਤ ਉਹਨੂੰ ਖੋੜਦਾ ਉਹ ਭਰੇ ਦਾ ਭਰਿਆ ਹੁੰਦਾ ਜਿੰਨੇ ਗਰੀਬ ਗੁਰ ਭੱਲੇ ਵੇ ਲਾਉਣੇ ਪਿੰਡਾਂ ਦੇ ਤੀਕੇ ਜਦੋਂ ਮੀਂਹ ਨਾ ਪਿਆ ਕਾਲੀ ਪੈ ਗਿਆ ਫਰਨੀ ਉੱਡਣ ਲੱਗੀਆਂ ਜ਼ਿਮੀਂਦਾਰ ਵੀ ਉਹੀ ਬਣ ਗਏ ਗਰੀਬ ਵੀ ਉਹੀ ਬਣ ਗਏ ਫਿਰ ਤਾਂ ਕਹਿੰਦੇ ਵੀ ਹੁਣ ਕਿਵੇਂ ਕਰੀਏ ਲਵੇ ਲਾਉਣੇ ਸ਼ਹਿਰਾਂ ਦੇ ਰਾਜੇ ਵੀ ਕਹਿੰਦੇ ਵੀ ਕਿਵੇਂ ਕਰੀਏ ਖਜ਼ਾਨੇ ਖਾਲੀ ਹੋ ਗਏ ਉਹ ਇੱਕ ਰਾਜਾ ਸਿਆਣਾ ਤੇ ਸਮਝਦਾਰ ਸੀ ਉਹ ਕਹਿੰਦਾ ਵੇ ਆਪਣਾ ਵਕਤ ਕੌਣ ਨਗਾ ਸਕਦਾ ਕੰਨਾ ਬਿਕਰਮਾ ਜੀ ਤਰਾ ਜਾ ਸਕਦੇ ਕਹਿੰਦਾ ਕਿਵੇਂ ਕਹਿੰਦਾ ਉਹ ਇੱਕ ਖਜ਼ਾਨਾ ਰੋਜ਼ ਭਰ ਕੇ ਰੱਖਦਾ ਹੈ ਕਹਿੰਦਾ ਹਸਾ ਕਹਿੰਦਾ ਜੀ ਉਹ ਫਿਰ ਕੀ ਕਰਿਆ ਨੇ ਕਹਿੰਦਾ ਉਹਨੇ ਕੀ ਕਰਾਇਆ ਤੇ ਬਿਕਰਮਾ ਜੀਤ ਕੋਲੇ ਆ ਕੇ ਬਹਿ ਗਏ ਸਾਰੇ ਰਾਜੇ ਕੋਈ ਆਖੇ ਜੀ ਮੇਰੀ ਇੰਨੀ ਪਰਜੇ ਕੋਈ ਆਖੇ ਮੇਰੀ ਜੀ ਇੰਨੀ ਪਰਜੇ ਹੁਣ ਜਦੋਂ ਸ਼ਹਿਰ ਦਾ ਰਾਜਾ ਹੈ ਉਹਨੂੰ ਜ਼ਿੰਮੇਵਾਰੀ ਹੁੰਦੀ ਹੈ ਸਾਰੀ ਪਰਜਾ ਦੀ ਉਹਦੀ ਕੌਣ ਭੁੱਖਾ ਕੌਣ ਤੇ ਹੈ ਆ ਉਹ ਇੱਕ ਰਾਜਾ ਹੋਰ ਆ ਗਿਆ ਕਹਿੰਦਾ ਜੀ ਮੇਰੀ ਇੰਨੀ ਪਰਜ ਹੈ ਕਹਿੰਦਾ ਵੀ ਮੈਨੂੰ ਐਂ ਦੱਸ ਦਿਓ ਖਜ਼ਾਨਾ ਮੇਰੇ ਕੋਲ ਇੱਕ ਹੈ ਸਾਰੇ ਵੰਡ ਲਓ ਜਿੰਨਾ ਟਾਈਮ ਲੰਘ ਤਾ ਨਗਾ ਲਓ ਇਤਨੇ ਰੱਬ ਭਲੀ ਕਰੂਗਾ ਉਹਨੇ ਭਈ ਵੰਡ ਲਿਆ ਇੱਕ ਰਾਜਾ ਸੀ ਹੰਕਾਰੀ ਉਹਨਾਂ ਚੋਂ ਕਹਿੰਦਾ ਹੰਕਾਰ ਕਰਦਾ ਸੀ ਉਹ ਤਾਂ ਪਰਾਂ ਖੜਾ ਰਿਹਾ ਉਹ ਕਹਿੰਦਾ ਭਈ ਤੂੰ ਵੀ ਵੰਡ ਲੈ ਕਹਿੰਦਾ ਜੀ ਮੈਂ ਅਜੇ ਤੱਕ ਨਾ ਬਰਾਬਰ ਦੇ ਸ੍ਰੀਕਤਮ ਕਰਜ਼ਾ ਨਹੀਂ ਲੇਤਾ ਐਡੀ ਮਰੋਗ ਨਹੀਂ ਉਹ ਕਹਿੰਦਾ ਪਰਜਾ ਮਾਰਨਾ ਹੈਗਾ ਭੁਖੀ ਪਰਜਾ ਖਾਤਰ ਲੈਣਾ ਤੈਂ ਆਪ ਦੀ ਖਾਤ ਨਹੀਂ ਲੈਣਾ ਲੈ ਲੈ ਕਹਿੰਦਾ ਜੀ ਉਹਨੇ ਬਿਕਰਮਾ ਜੀ ਦੇ ਅੱਖੇ ਨਹੀਂ ਲੱਗੇ ਉਹ ਪਤਨ ਮੋੜਦਾ ਉਹਨੇ ਕਹਿੰਦਾ ਫੇ ਬਿਕਰਮਾ ਜੀ ਤਨ ਕੀ ਕਰਨਾ ਪਿਓ ਕਹਿੰਦਾ ਸਾਰੇ ਲੈ ਗਏ ਬਿਕਰਮਾ ਜੀ ਨੇ ਜਦੋਂ ਖਜ਼ਾਨਾ ਖੋਲਾ ਕਰੇ ਫੇ ਪਰਜਾ ਕਰੇ ਫੇ ਲੈ ਜਾ ਕਰਨ 12 ਸਾਲ ਨੰਗਾਈ 70 ਰਾਜਾਂ ਦੀ ਪਰਜਾ ਦੇ 8 ਮਹਾਰਾਜਾ ਨਾ ਐ ਮੁੜਕੇ ਜਦੋਂ ਪਰਜਾ ਜਮਾ ਮੰਜਾਂ ਚ ਰਹਿਣ ਲੱਗੀ ਭੁੱਖੀ ਮਾਰਕੇਟ ਜਾਣ ਲਿਕਣ ਲੱਗੀ ਫੇਰ ਬਿਕਰਮਾ ਜੀਤ ਰਾਜ ਆਪ ਉੱਠ ਕੇ ਗਿਆ ਉਹਦੇ ਕੋਲ ਕਹਨਾਇ ਕਰ ਤੂੰ ਤਾਂ ਮੇਰੇ ਘਰੋਂ ਕਰਜ਼ਾ ਨਹੀਂ ਲੈ ਸਕਦਾ ਮੈਨੂੰ ਦੇ ਦੇ ਕਹਨਾ ਕਿਵੇਂ ਕਹਨਾ ਤੂੰ ਮੈਨੂੰ ਆਦੀ ਪਰਜਾ ਦੇ ਦੇ ਇਹਨਾਂ ਦਾ ਕੀ قصੂਰ ਆ ਗਰੀਬਾਂ ਦਾ ਤੂੰ ਨਹੀਂ ਮੈਥੋਂ ਖਜਾਨਾ ਲੈਣਾ ਬਸਕ ਨਾ ਲਿਆ ਯਾਰ ਪਰ ਤੂੰ ਮੈਨੂੰ ਪਰਜਾ ਦੇ ਕਹਣਾ ਪਤਾ ਹਿੰਦੀ ਰਾਜਾ ਕਿਹਾ ਜਾਂ ਸੀ ਉਹਨੇ ਪਰਜਾ ਨੂੰ ਵੀ ਨਾ ਕਰਤੀ ਵਿਕਰਮਾਂਜੀਤ ਨੂੰ ਵੀ ਮੈਂ ਨਹੀਂ ਪਰਜਾ ਦਿੰਦਾ ਕਹਣਾ ਫੇ ਵਿਕਰਮਾਂਜੀਤ ਜਦੋਂ ਸ਼ਹਿਰ ਵਿੱਚ ਗਿਆ ਮੋੜਿਆ ਆਉਂਦਾ ਹਰੇਕ ਘਰੇ ਹਕਲਾਪ ਹਕਲਾਪ ਹੁੰਦੀ ਹੈ ਕੋ ਜਦੋਂ ਵਿੱਚ ਜਾਣੀ ਨਿਕਣ ਲੱਗੀਆਂ ਭੁੱਖਾਂ ਦੀਆਂ ਵਿਕਰਮਾਂਜੀਤ ਨੇ ਸੋਚਿਆ ਵੀ ਹੁਣ ਕੀ ਹੱਲ ਹੋਣਾ ਚਾਹੀਦਾ ਕਹਣਾ ਫੇ ਵਿਕਰਮਾਂਜੀਤ ਨੇ ਇੱਕ ਲੱਤ ਤੇ ਖੜਕੇ 48 ਘੰਟੇ ਇੱਕ ਪੈਰ ਤੇ ਖੜ ਕੇ ਰੱਬ ਨੂੰ ਤੇ ਆਇਆ ਤਾਂ ਰੱਬ ਨੇ ਵਾਰ ਸਪਾਈ ਕਹਿੰਦਾ ਫਿਰ ਉਹ ਸ਼ਹਿਰ ਦੇ ਉੱਤੇ ਵਾਰ ਸਪਾਈ ਜਿਹੜਾ ਰਾਜਾ ਕਮੰਡੂ ਦੀ ਉਹਦਾ ਕਮੰਡ ਭੰਨੇ ਉੱਥੇ ਫਿਰ ਕਹਿੰਦਾ ਦੇਖੋ ਬਿਕਰਮਾਂ ਜੀ ਤਰਾਜੇ ਨੇ ਕਿਸੇ ਦੀ ਪਰਜਾ ਖਾਤਰ 48 ਘੰਟੇ ਕਲਤ ਦੇ ਖੜ ਕੇ ਵਾਰਸ ਲਈ ਦੀ ਮਾਲਕ ਤੂੰ ਜੇ ਤੋ ਹਜਾ ਬਣ ਜੇਗਾ ਤਾਂ ਤੁਹਾਡੇ ਤੇ ਚਰਨ ਤਰੀਂ ਤੇ ਰਿਕਾਰਡ ਚੱਲੀ ਜਾ ਇਹ ਲੈ ਇਥੋਂ ਘਟ ਮੰਨ ਜਿਹਨੂੰ ਕੋਈ ਬੰਦ ਕਰ ਮੈਂ ਪਰ ਜੁੱਠੀ ਹੋਈ ਹੈ